ਦੀਵਾਲੀ ਵੇਲੇ ਬੇਬੇ ਦੀਵਾਲੀ ਤੋਂ 20 ਦਿਨ ਪਹਿਲਾਂ ਕਢਾ ਲਿਆਉਂਦੀ ਸੀ ਪੀਪਾ ਬਿਸਕੁਟਾਂ ਦਾ ਕਢਾ ਲਿਆਉਂਦੀ ਸੀ।
ਚਲਾਨ ਕੱਟਣਾ ਹੈ ਤਾਂ ਕੱਟਣਾ ਹੈ, ਬਸ ਇਹ ਪੁਲਿਸ ਵਾਲਿਆਂ ਦਾ ਆਪਣਾ ਅਧਿਕਾਰ ਹੈ। ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋ ਸਕਦੀ ਹੈ।
ਮੈਂ ਤੇ ਮੇਰੀ ਭੈਣ ਘਰੇ ਹੁੰਦੇ ਸੀ, ਜੋ ਪੀਪਾ ਆ ਗਿਆ ਚਲੋ ਵੀ ਹੁਣ ਬਿਸਕੁਟ ਮਿਲਣਗੇ ਨਾ।
ਇਨ ਪੁਲਿਸ ਵਾਲੋਂ ਕੋ ਤੋਂ ਵਿਸ਼ੇਸ਼ ਅਧਿਕਾਰ ਮਿਲਿਆ ਲੱਗਦਾ ਕਿ ਅਦਰਵਾਈਜ਼ ਕਿਸ ਨੇ ਹੈਲਮਟ ਪਹਿਨਿਆ ਵੀ ਹੈ ਤਾਂ ਉਹਦੇ ਸਿਰ ਤੋਂ ਹੈਲਮਟ ਉਤਾਰ ਕੇ ਉਹਦੀ ਫੋਟੋ ਖਿੱਚ ਕੇ ਤੇ ਫਿਰ ਤੁਸੀਂ ਉਹਦਾ ਚਲਾਨ ਕੱਟੋ।
ਬੇਬੇ ਜਿੰਦੀ ਲਾਉਣ ਦੀ ਐਡੀ, ਕਹਿੰਦੀ ਵੀ ਨਾ, ਇਹ ਤਾਂ ਦੀਵਾਲੀ ਵਾਲੇ ਦਿਨ ਘਰੂੰਡੀ 'ਚ ਪਹਿਲਾਂ ਮੱਥਾ ਟੇਕ ਕੇ ਉਹ ਤੋਂ ਬਾਅਦ ਮਿਲਣਗੇ। ਅਸੀਂ ਕਿਹਾ ਦੀਵਾਲੀ 'ਚ ਪਏ ਨੇ 15-20 ਦਿਨ, ਉਹ ਤੱਕ ਤਾਂ ਸਾਡੀਆਂ ਲਾਲਾਂ ਵੀ ਮੁੱਕ ਜਾਣੀਆਂ, ਵੀ ਇਹਦਾ ਕਿਵੇਂ ਕਰੀਏ ਬਿਸਕੁਟਾਂ ਦਾ ਫਿਰ, ਪਰ ਜਿੰਦਾ ਲੱਗਿਆ ਪਿਆ, ਹੁਣ ਕੀ ਕਰੀਏ?
ਇਹ ਵਿਸ਼ੇਸ਼ ਅਧਿਕਾਰ ਲੱਗਦਾ ਹੈ ਇਹਨਾਂ ਦੋ ਪੁਲਿਸ ਵਾਲਿਆਂ ਨੂੰ ਹੀ ਮਿਲਿਆ ਹੋ ਸਕਦਾ ਹੈ।
ਤੇ ਇੱਕ ਦਿਨ ਕਿਤੇ ਮੈਨੂੰ ਉਹ ਸਟੋਰ 'ਚ ਪੀਪਾ ਪਿਆ ਸੀ, ਮੈਨੂੰ ਕੁਝ ਉੱਥੋਂ ਲੈਣ ਵਾਸਤੇ ਭੇਜਤਾ ਬੇਬੇ ਨੇ।
ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਤੇ ਵੀਡੀਓ ਸ਼ੇਅਰ ਕਰੋ। ਆਓ ਦੇਖਦੇ ਹਾਂ ਕੀ ਸੀ ਪੂਰਾ ਮਾਮਲਾ।
ਹਨੇਰਾ ਜਿਹਾ ਸੀ, ਮੈਂ ਲਾਈਟ ਜੀ ਲੱਭਣ ਲੱਗਿਆ, ਕਿਤੇ ਮੇਰਾ ਪੈਰ ਪੀਪੇ 'ਚ ਵੱਜਿਆ, ਪੀਪਾ ਥੋੜਾ ਜਿਹਾ ਗਾਂਹ ਹੋ ਗਿਆ।
ਪੜਤਾਲ ਜਾਰੀ ਹੈ ਕਿ ਇਹ ਵੀਡੀਓ ਕਿੱਥੇ ਦੀ ਹੈ।
ਜਦੋਂ ਮੈਂ ਲਾਈਟ ਲਾਈ, ਜਿੱਥੇ ਪਹਿਲਾਂ ਪੀਪਾ ਸੀ ਉੱਥੇ ਚਾਬੀ ਪਈ। ਬੇਬੇ ਨੇ ਪੀਪੇ ਥੱਲੇ ਰੱਖ ਰੱਖੀ ਸੀ। ਮੈਂ ਕਿਹਾ ਲੈ ਕੰਮ ਬਣ ਗਿਆ ਆਪਣਾ। ਤੇ ਆਪਾਂ ਜਿੰਦਾ ਖੋਲਿਆ, ਜਿੰਨੇ ਕੁ ਬਿਸਕੁਟ ਜੇਬ 'ਚ ਪਏ ਆਪਾਂ ਪਾ ਕੇ ਆਪਦਾ ਜਿੰਦਾ ਲਾ ਕੇ ਫੇਰ ਥੱਲੇ ਧਰਤੀ, ਉਹਦੇ ਚਾਬੀ ਉੱਥੇ ਧਰਤੀ, ਤੇ ਕਾਮਯਾਬ ਹੋ ਗਏ। ਹੌਸਲਾ ਵੱਧ ਗਿਆ। ਅਗਲੇ ਦਿਨ ਮੈਂ ਦੋ ਦੋ ਸ਼ਿਫਟਾਂ ਲਾਉਣ ਲੱਗ ਗਿਆ ਫਿਰ, ਤੇ ਮੇਰੀ ਭੈਣ ਨੂੰ ਨਾਲ ਲੈ ਲਿਆ ਮੈਂ, ਇੱਕ ਸ਼ਿਫਟ ਉਹਦੀ ਵੀ, ਮੈਂ ਤੂੰ ਵੀ ਕਰ ਲਿਆ ਕਰ ਕੰਮ ਪੁੱਛੀ। ਤੇ ਕਰਦੇ ਕਰਾਉਂਦੇ ਜਿੱਦੇ ਦੀਵਾਲੀ ਵਾਲੇ ਦਿਨ ਬੇਬੇ ਨੇ ਪੀਪਾ ਖੋਲਿਆ, ਪੀਪਾ ਲੱਗਿਆ ਪਿਆ ਥੱਲੇ ਜਮਾ। ਬੇਬੇ ਕਹਿੰਦੀ ਚਾਬੀ ਵੀ ਨਪੁੱਤਿਆਂ ਦੀ ਉੱਥੇ ਹੀ ਪਈ ਐ, ਪੀਪਾ ਵੀ ਉੱਥੇ ਹੀ ਪਿਆ, ਬਿਸਕੁਟ ਕਿਵੇਂ ਘਟ ਗਏ? ਹੁਣ ਮੇਰੇ ਬੋਲੇ ਬਿਨਾਂ ਸਰ ਸਕਦਾ ਸੀ ਜੇ ਮੈਂ ਨਾ ਬੋਲਦਾ, ਪਰ ਜਵਾਕ ਉਹਨੇ ਕਿਹੜਾ ਪਤਾ ਹੁੰਦਾ। ਮੈਂ ਕਿਹਾ ਬੇਬੇ ਸਾਨੂੰ ਇਹ ਪੜਾਉਂਦੇ ਹੁੰਦੇ ਆ, ਸਾਨੂੰ ਇਹ ਸਕੂਲ 'ਚ ਵੀ ਪੜਾਇਆ ਪਹਿਲਾਂ, ਇਹ ਜਦੋਂ ਕਢਾ ਕੇ ਲਿਆਏ ਹੋਣਗੇ ਗਿੱਲੇ ਹੋਣਗੇ, ਜਿਉਂ-ਜਿਉਂ ਸੁੱਕੀ ਗਏ ਥੱਲੇ ਜਾਈ ਗਏ ਹੋਣਗੇ। ਉਹ ਕਹਿੰਦੀ ਪੱਕਾ ਤੈਂ ਤੇਰਾ ਕੰਮ ਹੈ, ਤੇਰਾ ਹੀ ਕੰਮ ਹੈ ਬਸ। ਇੱਥੋਂ ਪੜ੍ਹੇ ਅਸੀਂ ਤਾਂ ਉਹ ਬੰਦੇ ਆ ਯਾਰ ਦੇਸੀ ਪਿੰਡਾਂ ਵਾਲੇ। ਇਹੋ ਜਿਹੀਆਂ ਗੱਲਾਂ ਕਰ ਲੂ ਕੋਈ ਤੁਹਾਡੇ ਨਾਲ? ਇਹਨਾਂ ਨੂੰ ਪਤਾ ਕੁਛ ਇਹਨਾਂ ਨੂੰ? ਇਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ, ਪੰਜਾਬੀ ਆਉਂਦੀ ਨਹੀਂ ਇਹਨਾਂ ਨੂੰ। ਤਾਈਓ ਤਾਂ ਫਿਰ ਆਪਦੇ ਬਾਪੂ ਨੂੰ ਕਹੀ ਜਾਂਦੇ ਰਹਿੰਦੇ ਆ ਮੇਰੇ ਪਿਤਾ ਸਮਾਨ ਹੈ। ਉਹਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਓਏ ਪਿਤਾ ਹੀ ਆ। ਆਹ ਤਾਂ ਫਿਰ ਇਹਨਾਂ ਦੀ ਪੜ੍ਹਾਈਆਂ ਨੇ। ਉਹ ਪੰਜਾਬ ਦੇ ਵਾਰਸ ਬਣਾ ਦੋਗੇ ਤੁਸੀਂ? ਆਪਦੇ ਵਰਗੇ ਬੰਦੇ ਚੁਣੋ ਜਿਹੜੇ ਤੁਹਾਡੇ 'ਚ ਰਹਿੰਦੇ ਹੋਣ, ਜਿਹੜੇ ਤੁਹਾਡੀਆਂ ਸਮੱਸਿਆਵਾਂ ਜਾਣਦੇ ਹੋਣ। ਸੰਜੀਵ ਅਰੋੜਾ, ਇਹਨੇ ਹਸਪਤਾਲ ਬਣਾਏ, ਇਹਨੇ ਹਲਵਾਰੇ ਵਾਲੇ ਏਅਰਪੋਰਟ ਵਾਸਤੇ ਬਹੁਤ ਮਿਹਨਤ ਕੀਤੀ, ਅਸੀਂ ਵੀ ਪੈਸੇ ਦਿੱਤੇ, ਹਲਵਾਰੇ ਵਾਲੇ ਏਅਰਪੋਰਟ ਚੱਲ ਜੂਗਾ, ਹੈਨਾ। ਸੜਕਾਂ, ਗਰੀਬਾਂ ਦੇ ਮੁਫਤ ਇਲਾਜ, ਇੱਕ ਬੱਚੀ ਦਾ ਇਲਾਜ ਕਰਾਇਆ।